ਆ ਦੇ ਸੁੱਕਾ ਸੁੱਕਾ ਖੜਿਆ ਗਾ। ਹਾਂ, ਵਧੀਆ ਖੜਿਆ ਗਾ। ਵੇ ਕੱਦੂ,
ਉਹ ਕੀ ਹੋ ਗਿਆ?
ਵੇ ਤੂੰ ਤਾਂ ਡੰਡਾ ਜਿਹਾ ਲੈ ਕੇ ਸਰਾਣੀ ਖੜਿਆ ਰਿਹਾ ਕਰ ਇੱਥੇ ਵੱਟ ਤੇ।
ਹੋਰ ਹੁਣ ਕਿੱਧਰ ਜਾ ਕੇ ਹੋਰ ਭਾਵੇਂ ਹੁਣ ਚੰਡੀਗੜ੍ਹ ਦੇ ਪਾਰਕਾਂ 'ਚ ਘੁੰਮਣ ਲੱਗੇ, ਇੱਥੇ ਬੱਟਾਂ ਦੇ ਧੱਕੇ ਖਾਣੇ ਇਸ ਤਾਂ।
ਵੇ ਮੈਂ ਤਾਂ ਤੇਰੇ ਕੋਲੇ ਆਈ ਆ।
ਆ ਜਾ ਫਿਰ ਮੇਰੇ ਕੋਲ, ਮੈਂ ਹੋਰ ਕੀ ਭਾਲਦਾ? ਸੜਾ ਕੀ ਭਾਲੇ, ਸੜਾ ਭਾਲੇ ਰੰਨ ਰੰਨ ਮਿਲ ਗਈ, ਤੀਵੀਂ ਬਸ ਆ ਮਿਲ ਗਈ।
ਛੜਾ ਭਾਲੇ ਤੀਵੀਂ, ਛੜਾ ਭਾਲੇ ਤੀਵੀਂ ਤਾਂ ਤੇ ਮਿਲ ਗਈ ਮੁਰਗੀ ਨੀ।
ਹਾਂ,
ਮੈਂ ਤਾਂ ਖੱਬਲ ਲੈਣ ਆਈ ਆ ਸੁੱਕਾ ਸੁੱਕਾ ਜਿਹਾ।
ਖੱਬਲ ਖੱਬਲ ਸਿੱਕੇ ਤੇ ਕੀ ਕਰਾਉਣਾਗਾ?
ਵੇ ਤੂੰ ਹੀ ਦੀ ਪਾਉਣੀ ਆ, ਡੰਗਰਾਂ ਦੇ ਮੱਛਰ ਲੜਦਾ ਰਾਤ ਨੂੰ।
ਉਹ ਮੱਛਰ ਲਾਉਣ ਲੜਦਾ ਰਾਤ ਨੂੰ, ਮੇਰੀ ਗੱਲ ਤੇ ਖੱਬਲ ਚ ਧੂਏ ਚ ਸੌ ਪ੍ਰਦੂਸ਼ਣ ਫੈਲਾਏਂਗੀ ਤੂੰ। ਮੇਰੀ ਗੱਲ ਮੇਰੀ ਗੱਲ ਸੁਣ, ਰਾਤ ਨੂੰ ਮੈਨੂੰ ਲੈ ਜਾ ਕਰ ਘਰੇ, ਉੱਥੇ ਮੈਂ ਸਾਰੀ ਰਾਤ ਮੱਛਰ ਨਾਲ ਟੱਕਰੀ ਜਾਇਆ ਕਰੂੰਗਾ।
ਹੋਰ ਕੀ ਫਿਰ,
ਹਾਂ, ਮੈਨੂੰ ਫੜਾ ਜੀ ਕੋਈ ਕੱਪੜਾ।
ਕਾਹਦੇ ਨਾਲ ਪੱਖਾ ਨਾ ਬਣਾ ਦੇ ਤੈਨੂੰ, ਐ ਚਲਾਈ ਜਾ ਸਾਰੀ ਰਾਤ।
ਮੈਂ ਕਿਹਾ ਕੁਛ ਮਰ ਕਾਸੇ ਨਾਲ ਮਰਜ਼ੀ ਨਾ, ਮੈਂ ਤੇਰੇ ਮੱਛਰ ਨਹੀਂ ਲੜਦਾ ਕਾਹੇ ਤੇ, ਚਾਹੇ ਤੂੰ ਜਮਾ ਐਂ ਜਮਾ ਨਰੋਲ ਹੋ ਕੇ ਬੰਜਰ ਜ਼ਮੀਨ ਵਾਂਗੂ ਪਾਇਆ ਕਰੀ ਐਂ।
ਵੇ ਮੇਰੇ ਨੀ ਲੜਦਾ, ਵੇ ਮੇਰੇ ਨੀ ਲੜਦਾ, ਮੇਰੇ ਡੰਗਰਾਂ ਦੇ ਲੜਦਾ।
ਉਹ ਮੇਰੀ ਗੱਲ ਸੁਣ ਲਾ, ਡੰਗਰਾਂ ਨਾਲ ਲੜਦੇ ਜੋ ਤੂੰ ਮੈਨੂੰ ਘਰੇ ਲੈ ਗਈ ਕਾਹੇ ਤੇ, ਕਿਤੇ ਮਰਜ਼ੀ ਡਿਊਟੀ ਲਾ ਦੀ, ਤੇਰੀ ਡਿਊਟੀ ਪੂਰੀ ਸਖਤ ਨਿਭਾਊਂਗਾ।
ਤੇਤੋਂ ਘਰੇ, ਤੈਨੂੰ ਘਰੇ ਵੜ ਕੇ ਮੈਂ ਆਪ ਘਰੋਂ ਬਾਹਰ ਨਿਕਲਣਾ।
ਉਹ ਮੇਰੀ ਗੱਲ ਸੁਣ ਲਾ, ਜਾ ਉੱਥੇ ਬਹਿੰਦੇ ਹੈਗੇ, ਤੈਨੂੰ ਮੈਂ ਦੱਸਦਾ ਸਾਰੀਆਂ ਗੱਲਾਂ।
ਕਿੱਥੇ?
ਇਹ ਇਹ ਦੇਸੀ ਇਲਾਜ ਨੇ। ਹੋਰ ਕਿ ਘਰੋਂ ਆਈਆਂ, ਪਾਣੀ ਧਾਣੀ ਦਾ ਤਾਂ ਬੋਤਲ ਚੱਕ ਲਿਆ ਕਰੋ ਨਾਲ।
ਪਾਣੀ ਮੈਂ ਤੇਰੇ ਖੇਤ ਆਈ ਆ, ਤੂੰ ਤਾਂ ਮੈਨੂੰ ਕੀ ਪੁੱਛਣਾ ਸੀ, ਬਲਕਿ ਭਾਲਦਾ ਮੈਥੋਂ।
ਇੱਥੇ ਬਹਿ ਜਾ, ਆ ਜਾ ਇੱਥੇ।
ਤੂੰ ਇੱਥੇ ਬਹਿ ਜਾ, ਆ ਦੇ ਉਰਾਂ ਨੂੰ ਆ ਜਾ।
ਉਹ ਤੂੰ ਬਹਿ ਜਾ ਹੁਣ।
ਹਾਏ ਹਾਏ, ਵੇ ਹੋਰ ਦੱਸ ਕਿਵੇਂ ਆ, ਹਾਲ ਚਾਲ ਦੱਸ ਤੇਰਾ।
ਹਾਲ ਚਾਲ ਮੇਰੇ ਤਾਂ ਠੀਕ ਹੈਗਾ ਜਮਾ, ਹੁਣ ਤਾਂ ਮੰਦਾ ਹਾਲ ਹੀ ਹੈ। ਤੀਵੀਂ ਵਾਲੇ ਪਾਸੇ ਤਾਂ ਮੰਦਾ ਹਾਲ ਆ, ਊਂ ਠੀਕ ਹੈ।
ਕਿਉਂ ਵੇ ਐ ਕੀਤੀ ਵੀ ਅੱਜ ਸੇਲ ਲਾਈ ਹੋਈ ਆ ਤੂੰ?
ਊਂ ਹੋਰ ਸਾਰਾ ਸਮਾਨ ਟੂਪਾ ਟਾਪਾ, ਊਂ ਟੂਪਾ ਟੱਪਾ ਸਾਰਾ ਕੁਝ ਜਮਾ, ਅੰਗਰ ਵੈਂਗਰ ਬੈਂਗ ਸੈਂਗ ਸਭ ਚੱਲਦੇ ਆ।
ਤੇਰੇ ਕਿਹੜੇ ਬੈਰਿੰਗ ਨੇ ਵੇ?
ਹੈਗੇ ਆ ਬੈਰਿੰਗ ਚਾਰ ਸਪਰੇ ਦੋ ਕੋਲੀਆਂ ਬਾਹ ਬੈਰਿੰਗ ਦੇ ਹੈਗੀਆਂ ਬਟੀਆਂ ਕੋਲੀਆਂ ਵਾਲੇ, ਬਟੀਆਂ ਕੋਲੀਆਂ ਵਾਲੇ ਬੈਰਿੰਗ ਲਾ ਕੇ ਧੋਰੇ ਯਾਰ ਆਪਣੇ।
ਹੂੰ, ਕੀ?
ਓਏ ਮੰਨ ਲਾ ਹੈਗਾ ਸਮਾਨ ਸਾਰਾ, ਕੋਈ ਚੀਜ਼ ਦੀ ਘਾਟ ਨਹੀਂ, ਜਿਹੜੀ ਚੀਜ਼ ਦੀ ਘਾਟ ਹੈਗੀ ਹੈਗੀ ਆ।
ਅੱਛਾ ਅੱਛਾ, ਹੁਣ ਕਾਹਦੀ ਘਾਟ
ਘਾਟ ਤਾਂ ਹੈਗੀ ਆ ਕਾਸ਼ੇ ਦੀ, ਹੁਣ ਕੀ ਕਰਕੇ ਤੁਹਾਨੂੰ ਕੀ ਦੱਸੀਏ, ਘਾਟ ਹੈਗੀ ਤੀਵੀਂ ਦੀ।
ਦੱਸ? ਵਿਆਹ ਕਰਾ ਲੈਣਾ ਸੀ ਫਿਰ।
ਵਿਆਹ ਕਰਾ ਲਾ ਤੂੰ, ਮੈਂ ਤਾਂ ਤਿਆਰ ਹਾਂ।
ਕਿਹਦੇ ਨਾਲ? ਤੇਰੇ ਨਾਲ ਮੈਂ ਕਰਾਵਾਂ ਕਿ ਜਿਹੜਾ ਮੇਰਾ ਆਪਦੇ ਘਰ ਇੰਨਾ ਪਰਿਵਾਰ ਆ ਉਹ ਕਿੱਧਰ ਜਾਊਗਾ?
ਹਾਂ ਹਾਂ, ਤੇਰੀ ਭੈਣ ਦਾ ਕਰਾ ਦੇ।
ਮੇਰੀ ਭੈਣ ਹੀ ਨੀ ਹੈਗੀ, ਮੈਂ ਤਾਂ ਪੰਜ ਭਾਈਆਂ ਦੀ ਇਕੱਲੀ ਭੈਣ।
ਉਹ ਫਿਰ ਤਾਂ ਕੰਮ ਹੀ ਗੱਲ ਕਰਤਾ, ਚਾਰ ਪੰਜ ਕਿਉਂ ਨਾ ਜੰਮੀਆਂ।
ਬਸ ਮੈਂ ਤਾਂ ਛੋਟੀ ਆ ਸਾਰਿਆਂ ਤੋਂ।
ਕੋਈ ਹੋਰ ਕਰਾ ਦੇ, ਕੋਈ ਤੇਰੀ ਸਹੇਲੀ ਹੋਊ ਕਿਸੇ ਆਸੇ ਹੋਰਾਂ ਪਰਾਂ।
ਸਹੇਲੀ ਸਹੂਲੀਆਂ ਤਾਂ ਮੈਂ ਬਣਾਉਂਦੀ ਨੀ, ਮੈਂ ਸਹੇਲੀਆਂ ਵਾਲੀ ਹੁਣ ਤੈਨੂੰ ਆ ਦੇਖ ਲੈ ਮੇਰੀ ਉਮਰ ਸਹੇਲੀਆਂ ਵਾਲੀ ਆ ਹੁਣ।
ਫਿਰ ਮੈਂ ਤੂੰ ਹਟਦੀ ਨੀ, ਫਿਰ ਮੈਨੂੰ ਹੁਣ ਬੁੜੀਆਂ ਵਾਲਾ ਤੁਹਾਡੇ ਵਾਲਾ ਸਮਾਨ ਚੱਲ ਪਾਉਣਾ ਪਊ, ਮੈਨੂੰ ਤੇਰੀ ਸਹੇਲੀ ਬਣਨਾ ਪਊਗਾ।
ਮੇਰੀ ਸਹੇਲੀ ਬਣ ਜਾ, ਤੂੰ ਬਣ ਜਾ।
ਆ ਫਿਰ ਆਹ ਹੀ ਸਮਾਨ ਚੱਲ ਪਾਉਣਾ ਪਊਗਾ
ਇਹ ਕਿੱਥੋਂ ਲੱਗੂ?
ਅਮਰੀਕਾ ਚੋਂ।
ਇੰਨੇ ਪੈਸੇ ਲਾ ਦੇਂਗਾ?
ਲਾਉਣੇ ਹੀ ਪੈਣਗੇ ਫਿਰ, ਜਿਹੜੇ ਦੋ ਕਿੱਲੇ ਹੈਗੇ ਵੇਚ ਦਿਆਂਗੇ।
ਕਿਉਂ ਸਰਦਾ ਨੀ?
ਸਰਦਾ ਨਹੀਂ ਫਿਰ ਕਿਸੇ ਪਾਸੇ ਤਾਂ ਪਤਾ ਤਾਂ ਲੱਗਣਾ ਪਊਗਾ।
ਫਿਰ ਜੇ ਤੈਨੂੰ ਬੰਦਾ ਨਾ ਮਿਲਿਆ ਫਿਰ?
ਬੰਦੇ ਤਾਂ ਬਥੇਰੇ ਮਿਲ ਜਾਣਗੇ।
ਤੈਨੂੰ ਤੀਵੀਂ ਤਾਂ ਮਿਲੀ ਨਾ, ਉਹੀ ਗੱਲ ਆ, ਤੀਵੀਂ ਨੂੰ ਬੰਦਾ ਮਿਲੂ, ਬੰਦੇ ਨੂੰ ਤੀਵੀਂ ਮਿਲੂ।
ਓਏ ਆਹੀ ਤਾਂ ਪੰਗਾ ਸਿਆਪਾ, ਮੈਂ ਵੀ ਹਾਂ ਅੱਜ ਨੂੰ ਸਮਾਨ ਕਿੱਦਾਂ ਲਵਾ ਲਿਆਂਦਾ ਉਧਰ ਹਾਂ ਸੋਚਦਾ ਮੈਂ ਕਿਹਾ ਜੇ ਹੁਣ ਫੇਰ ਹੋਰ ਨਾ ਕੋਈ ਪੰਗਾ ਖੜਾ ਹੋ ਜੇ।
ਸਮਾਨ ਤਾਂ ਲਵਾ ਲੇਗਾ, ਉਹ ਹੋਰ ਕਿੱਧਰੇ ਤੇ ਕਿੱਥੇ ਲੈ ਕੇ ਜਾਏਗਾ?
ਕੀ?
ਹੋਰ ਤਾਂ ਹੈ ਨੀ ਤੇਰੇ ਕੁਛ।
ਹੋਰ ਕੀ ਕੁਛ?
ਸਾਡੇ ਵਾਂਗੂ ਜਿਵੇਂ ਹੁਣ ਆਹ ਮੂੰਹ ਦੇ ਲੈ ਸਾਡੇ ਸਾਫ਼ ਸਾਫ਼ ਨੇ।
ਉਹ ਤਾਂ ਸਾਰਾ ਕੁਛ ਬਣਾ ਦੇਣਗੇ, ਜਮਾ ਖਰਬੂਜੇ ਵਰਗੀ ਤੀਵੀਂ ਬਣਾ ਦੇਣਗੇ ਕੱਢ ਕੇ ਪੱਟਾਂ ਦਾ ਸਮਾਨ।
ਅੱਛਾ।
ਹਾਂ, ਉਹਦਾ ਸਰਜਰੀ ਕਰਕੇ ਜਮਾ ਸਾਰੀ ਉਹ ਤੇਲ ਜੀ ਲਾ ਦੇਣਗੇ ਉੱਪਰ, ਤੇ ਉਹ ਸਾਰਾ ਸਮਾਨ ਜਮਾ ਉਹਨਾਂ ਕੋਲ ਤਿਆਰ ਕਰ ਤਿਆਰ ਪਰ ਤਿਆਰ ਕਰਕੇ ਮਸ਼ੀਨ ਚ ਲਾਇਆ ਪਿਆ ਹੁੰਦਾ, ਜਾਣ ਸਾਰ ਆਪਰੇਸ਼ਨ ਕਰਕੇ ਠੱਪ ਦਿੰਦੇ ਆ ਬੰਦੇ ਦੇ।
ਹੁਣ ਤੂੰ ਲਵਾਉਣਾ?
ਔਰ ਐ ਜੀ ਤਾਂ ਸੀਗੀ ਇੱਕ ਦਿਨ, ਫਿਰ ਮੈਂ ਡਰ ਗਿਆ, ਮੈਂ ਕਿਹਾ ਕਈ ਵਾਰੀ ਕੋਈ ਹੋਰ ਨਾ ਟੂਬ ਵੱਡੀ ਵਾਲਾ ਮਿਲ ਜੇ।
ਹਾਂ।
ਆਹ ਪੰਗੇ ਆ ਨਾ।
ਚੱਲ ਤੂੰ ਆਪਦੀਆਂ ਗੱਲਾਂ ਛੇੜ ਕੇ ਬਹਿ ਗਿਆ ਤੂੰ ਤਾਂ ਲੁੱਚੀਆਂ ਜੀਆਂ। ਤੇ ਦਾਤੀ ਲਿਆ ਚੱਕ ਕੇ, ਕਿੱਥੇ ਆ ਵੜਾ ਮੇਰੇ ਨਾਲ।
ਦਾਤੀ ਤੇ ਮੇਰੇ ਕੋਲ ਡੱਬ ਚ ਟੰਗ ਕੇ ਰੱਖਦਾ ਮੈਂ ਤਾਂ।
ਚੱਲ ਲਿਆ ਕੱਢ ਫਿਰ।
ਐ ਨੀ ਦਾਤੀ ਨਿਕਲਦੀ ਇਹ। ਇਹ ਦਾਤੀ ਇਹ ਇੱਥੇ ਨਹੀਂ ਕੰਮ ਕਰਦੀ, ਇਹ ਕਰਾਮਾਤੀ ਦਾਤੀ, ਇਹ ਕੰਮ ਕਰਦੀ ਓਲੇ ਚ।
ਹੋਰ ਕਿਵੇਂ ਨਿਕਲੂਗੀ? ਫਿਰ ਓਲੇ 'ਚ ਜਾ ਕੇ ਕੱਢ ਲਿਆ।
ਆ ਜਾ ਫਿਰ।
ਮੈਂ ਕੀ ਕਰੂੰਗੀ ਨਾਲ?
ਐ ਨੀ ਦਾਤੀ ਤੈਨੂੰ ਕੱਢਣੀ ਪਊ, ਮੈਂ ਤਾਂ ਹੱਥ ਨਹੀਂ ਲਾਉਂਦਾ।
ਚੱਲ ਫਿਰ ਆ ਜਾ।
ਉਹ ਡੇ ਕੋਲੇ ਕਢਾ ਲਿਆਉਂਦਾ, ਆ ਜਾ।
ਚੱਲ ਭਾਈ ਤੇਰੇ ਨਾਲ ਚੱਲਾਂ, ਹੁਣ ਤੇਰੀ ਦਾਤੀ ਵੀ ਮੈਨੂੰ ਕਢਾਉਣੀ ਪਊਗੀ, ਕੰਮ ਲੈਣਾ ਫਿਰ ਕੀ ਕਰੀਏ।
ਆ ਜਾ। ਦਾਤੀ ਤੈਨੂੰ ਦੇ ਕੇ ਤੋਰੂ ਜਮਾ ਦਮ ਸਵਾਰਾ ਸਮਾਨ ਜਮਾ ਬਾਹਾਂ ਦਾ ਵੱਡੇ ਦੰਦੇ ਵਾਲੀ ਦਾਤੀ ਹੈ ਮੇਰੇ ਕੋਲੇ। ਅਉਰੀ ਆ ਜਾ, ਇੱਥੇ ਹੀ ਨਿਕਲੂਗੀ ਦਾਤੀ।
ਕਿੱਥੇ ਯਾਰ ਦਾਤੀ, ਮੈਨੂੰ ਤਾਂ ਦਿੰਦੀ ਨੀ।
ਓਏ ਆ ਸੀ ਇੱਥੇ ਉਹਲੇ ਚ ਕੱਢੂਗਾ। ਕਿਉਂ ਪਾ ਲੈ ਦਾਤੀ ਨਾ ਹੱਥ।
ਆਹੋ ਪੈ ਗਿਆ।
ਲੈ ਮਾੜੀ ਦਾਤੀ ਹਿਲਾ ਫੇਰ ਵੱਢੂਗੀ ਕੁਛ। ਆਹਾ, ਕਿਉਂ ਦੰਦੇ ਚੰਗੇ ਆ ਦਾਤੀ ਦੇ?
ਹਾਂ।
ਜਾਂਦੀ ਆ ਜਮਾ ਖੱਬਲ ਨੂੰ ਵੜਦੀ ਤੁਰੀ।
ਆਹੋ ਚੱਲ ਬਸ।
ਆਹਾ, ਹੁਣ ਤਾਂ ਇਹਦਾ ਦਾਤੀ ਦੇ ਅੱਗੇ ਬਸ ਹੁਣ ਹਰਾ ਖੱਬਲ ਵੱਢ ਕੇ ਹਟੂ।
ਚੱਲ ਤੂੰ ਸਾਰਾ ਖੱਬਲ ਹੀ ਵੱਢ ਦੇ ਹੁਣ ਇੱਥੇ।
ਆਹਾ, ਚੱਲ ਆਈ ਆ ਜਾ। ਮੇਰੀ ਗੱਲ ਸੁਣ ਲਾ।
ਹੂੰ।
ਅੱਬਲ ਦਾ ਕੋਈ ਨਹੀਂ ਉੱਥੇ ਮੇਰਾ ਨਾ ਵੜ ਵੜ ਕੇ ਬੱਟਾਂ ਨੂੰ ਢੇਰ ਲਾਇਆ ਪਿਆਗਾ।
ਕਿੱਥੇ?
ਉਧਰ ਪੈਰੇ ਪਿਆ, ਮੈਂ ਤਾਂ ਆਪੇ ਭਜਾ ਦੂੰਗਾ, ਹੋ ਉੱਥੇ ਮੰਜੇ ਤੇ ਆ ਜਾ।
ਪਾਣੀ ਪਿਆ ਵੇ ਘੁੱਟ।
ਉਹ ਮੇਰੀ ਗੱਲ ਸੁਣ ਲੈ, ਸੜੇ ਦੇ ਦੁੱਖ ਦੇ ਸੁੱਖ ਦੇ ਸੁਣਨ ਨਾਲ ਬਾਹਲਾ ਵੱਡਾ ਪਾਉਣ ਲੱਗਦਾ ਹੈਗਾ।
ਹੂੰ।
ਹੂੰ।
ਆਏ ਹਾਏ ਬੇ ਬਾਹਲਾ ਹੀ ਖਲਾਰਾ ਜਿਹਾ ਪਾਈ ਬੈਠਾ।
ਉਹ ਖਲਿਆਰਾ ਹੁਣ ਕਰ ਗਿਆ ਕੀ, ਇੱਥੇ ਸਰਾਣੇ ਦੋ ਤਿੰਨ ਤਾਂ ਸਰਾਣੇ ਪਾੜਤੇ ਮੇਰਾ ਆਪ ਨੂੰ ਬਾਪਾ ਜੱਫੀਆਂ।
ਆ ਤੇਰਾ ਬੇੜਾ ਬਹਿ ਜਾ ਤੇਰਾ।
ਹੋਰ ਕੀ ਕਰ ਗਿਆ ਹੁਣ, ਮੈਂ ਤਾਂ ਸੁੱਤੇ ਪਏ ਨੂੰ ਸੁ- ਸਰਾਣਾ ਵੀ ਤੀਵੀਂ ਲੱਗਦਾ।
ਮੈਨੂੰ ਮੈਂ ਤਾਂ ਨੀ ਤੇਰੇ ਸੁਪਨੇ ਚ ਆਉਂਦੀ।
ਹੁਣ ਤਾਂ ਬਸ ਸੁਪਨੇ ਦੀ ਕੀਮਤ ਤੇ ਜਮਾਂ ਸਿੱਧੀ ਮਿੱਧੀ ਆ ਗਈ।
ਹੂੰ।
ਸੁਪਨੇ ਦੀ ਲੋੜ ਹੀ ਨਹੀਂ, ਜਾਂ ਬਸ ਜੋ ਓਰੀਜਨਲ ਹੀ ਮਿਲ ਗਈ।
ਬੇ ਅੱਗ ਵਰਗਾ ਪਿਆ ਪਾਣੀ।
ਉਹ ਪਾਣੀ ਦਾ ਹੁਣ ਫਿਰ ਗਰਮੀ ਵਾਲੀ ਹੈ ਭਾਈ, ਤੱਤਾ ਹੋ ਜਾਂਦਾ ਹੈ। ਹੋਰ ਸੁਣਾ।
ਹੋਰ ਵਧੀਆ ਬਸ। ਵੇ ਮੇਰੇ ਤਾਂ ਕੰਡ ਜੀ ਲੜਨ ਲੱਗ ਗਈ ਉੱਥੋਂ।
ਉਹ ਦਾਤੀ ਦੇ ਦੰਦੇ ਵਾਲੇ ਤਿੱਖੇ ਸੀ ਨਾ।
ਰੇਤਾ ਆ।
ਹੂੰ, ਇੱਧਰ ਮੂੰਹ ਕਰ ਲੈ, ਲੈ ਤਾਂ ਬਹਿ ਜਾ ਲੋਟ ਹੋ ਕੇ।
ਹਾਂ, ਹੋਰ ਸੁਣਾ, ਪੰਜ ਸੱਤ ਮਿੰਟ ਦੁੱਖ ਫਿਰ ਵਗ ਜੂ, ਕੋਈ ਨੀ।
ਆਏ ਵੇ ਮੰਜਾ ਕਿਵੇਂ ਹਲਦਾ ਤੇਰਾ?
ਉਹ ਮੰਜਾ ਤਾਂ ਫਿਰ ਉਹ ਹਲਿਆ ਤੋਂ ਐ ਹਿੱਲੂਗਾ, ਜਦੋਂ ਪਾਸਾ ਮਾਰਦਾ ਉਹ ਮੰਜਾ ਐ ਹਿੱਲਦਾ।
ਮੈਂ ਤਾਂ ਠੀਕ ਆ ਬਸ, ਤੂੰ ਦੱਸ ਆਪਦਾ।
ਮੈਂ ਤਾਂ ਕਹਿੰਦਾ ਪੈਰਾਂ 'ਚ ਪੈ ਨਾ ਜਾ ਕੇ ਜੱਫੀ ਪਾ ਕੇ।
ਕਿਉਂ?
ਹਾਂ,
ਮੈਂ ਇੱਥੇ ਪੈਣ ਨੀ ਆਈ, ਮੈਂ ਖੱਬਲ ਲੈਣ ਆਈ।
ਉਹ ਥੱਕੀ ਪਈ ਤੇਰਾ ਥਕੇ ਮੈਂ ਲੈ ਜੂਗਾ।
ਥੱਕੀ ਨੂੰ ਐ ਕਿਹੜਾ ਮੈਂ ਯਾਤਰਾ ਤੋਂ ਆਈ ਆ, ਰਹਿੰਦੀ ਤਾਂ ਮੈਂ ਘਰੇ ਆ।
ਪਰ ਗਰਮੀ 'ਚ ਦਸ ਕਰਮ ਹੀ ਤੁਰਨਾ ਔਖਾ ਹੋ ਜਾਂਦਾ ਹੈ।
ਵੇ ਅੱਜ ਕਿਤੇ ਘੁੰਮਣ ਚੱਲੀਏ ਕਿਸੇ ਪਾਸੇ?
ਘੁੰਮਣ ਤਾਂ ਅਸੀਂ ਮੋੜਾਂ ਕੋਲੇ।
ਓਹੋ, ਉੱਥੇ ਨੀ ਵੇ ਕਹਿੰਦੀ ਘੁੰਮਣ, ਵੇ ਜਿੱਥੇ ਬਰਫ਼ ਡਿੱਗਦੀ ਆ।
ਹਾਂ। ਹੂੰ। ਅੱਛਾ, ਉਹ ਮੈਂ ਤਾਂ ਉਹ ਗੱਲ ਹੋ ਗਈ
ਹਾਏ ਮੈਂ ਤਾਂ ਐ ਗੋਲੇ ਭਰ ਭਰ ਕੇ ਐ ਸਿੱਟੂਗੀ, ਐ ਭਰ ਭਰ।
ਬਰਫ਼ ਦੇ।
ਹਾਂ,
ਉਹ ਫੇਰ ਤਾਂ ਮੇਰਾ ਉਹ ਨਾ ਸਿਰ ਪਾੜਨੀ ਉੱਥੇ।
ਉਹਦੇ ਨਾਲ ਨੀ ਪੜਦਾ, ਜਦੋਂ ਵੱਜਦੀ ਆ ਤਾਂ ਉਹਦੀ ਨੂਣ ਵਾਂਗੂ ਭੁਰ ਜਾਂਦੀ ਆ।
ਨਾ ਉੱਥੇ ਐਡਾ ਵੱਡਾ ਫਰਿੱਜ ਲਾਇਆ ਹੋਇਆ ਵੀ ਇਹ ਬਰਫਾਂ ਹੀ ਪੀਹੂ।
ਆ ਜਿਹੜੇ ਆਪਣੇ ਖੇਤਾਂ 'ਚ ਬਾਣਾ 'ਚ ਰੇਤਾ ਨਾ, ਇਹ ਤਾਂ ਰੇਤਾ ਮਿੱਟੀ ਆ, ਉਹ ਮਿੱਟੀ ਦੀ ਥਾਂ ਤੇ ਬਰਫ਼ ਐ ਪੱਟ ਪੱਟ ਕੇ, ਐ ਪੱਟ ਪੱਟ ਕੇ ਲੋਕ ਐ ਪੈਰ ਡੁਬੋ ਡੁਬੋ ਘਰ ਬਣਾਉਂਦੇ ਨੇ, ਵਿੱਚ ਐ ਪੈ ਜਾਂਦੇ ਨੇ ਲੰਬੇ, ਐ ਤਿਲਕ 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 ਜਾਂਦੇ ਨੇ।
ਹਾਂ ਹਾਂ। ਹੂੰ। ਇੱਕੋ ਮੈਂ ਤਾਂ ਕਹਿੰਦਾ ਵੀ ਉਹ ਦੇਖੀ ਸੀ ਟੀਵੀ ਜਿਹੇ ਤੇ, ਉਹ ਸਮੁੰਦਰ ਜੇ ਕੋਲੇ ਆਏ ਨੰਗਤਨ ਗਏ ਪਏ ਸੀਗੇ, ਉੱਥੇ ਨਾ ਵਗ ਚੱਲੀਏ, ਉੱਥੇ ਹੀ ਪੈ ਜਾ, ਉਹਨਾਂ ਵਾਂਗੂ ਪੈ ਜਾਂਗੇ।
ਹਾਂ ਆਹੋ, ਉਹ ਉਹ ਫਿਰ ਉਹਨਾਂ ਵਾਲੇ ਕੱਪੜੇ ਪਾਣੇ ਪੈਣਗੇ, ਆਪਾਂ ਪਾਉਣੇ ਆ ਕੱਪੜੇ, ਆਪਾਂ ਨੂੰ ਦੇਖ ਦੇਖ ਕੇ ਲੋਕ ਹੱਸਣਗੇ।
ਕੱਪੜੇ ਤਾਂ ਪਾਉਂਦੇ ਨਹੀਂ ਓਏ, ਉਹਨਾਂ ਦੇ ਕੱਪੜੇ ਕੁਛ ਨੀ, ਉਹਨਾਂ ਦੇ ਗਿੱਠ ਲੀਰ ਨਹੀਂ ਪਾਈ ਸੀ ਤੇ ਜਮਾਂ ਐ ਪਏ ਸੀ ਜਿਵੇਂ ਮੂੰਹ ਜਵਾਨੀ ਬੰਜਰ ਜ਼ਮੀਨ ਵਾਂਗੂ, ਇੱਕ ਦੂਜੇ ਤੇ ਖੁਰਕੜੀ ਕਰੀ ਜਾਂਦੇ ਸੀਗੇ।
ਆ ਤੋਤਾ
ਉੱਥੇ ਆਪਾਂ ਕਰ ਲਾਂਗੇ ਇੱਕ ਦੂਜੇ ਦੇ।
ਮੈਂ ਫੇਰ ਨੀ ਜਾਂਦੀ, ਮੈਂ ਤਾਂ ਫਿਰ ਕੱਲੀ ਹੋਈ ਵਗ ਜੂੰਗੀ।
ਉਹ ਕੱਲੀ ਫਿਰ ਕਿਸੇ ਹੋਰ ਤੋਂ ਕਰਾਈ, ਅੰਗਰੇਜ਼ ਤੋਂ ਕਰਾਏਗੀ।
ਵੇ ਖੁਰਕ ਕਰਾਉਣ ਨੀ ਜਾਣਾ, ਮੈਂ ਘੁੰਮਣ ਜਾਣਾ, ਹਵਾ ਲੈਣ ਜਾਣੀ ਹੈ ਠੰਡੀ।
ਅੱਛਾ, ਫਿਰ ਸ਼ਿਮਲਾ ਘੁਮਾ ਲਿਆਉਣੇ।
ਫਿਰ ਉੱਥੇ ਹੀ ਕਹਿ ਰਹੀ ਆ, ਜਿੱਥੇ ਬਰਫ਼ ਪੈਂਦੀ ਆ ਉਹ ਉੱਥੇ ਪੈਂਦੀ ਆ, ਉਹ ਕੀ ਕਹਿੰਦੇ ਨੇ ਸ਼ਿਮਲੇ ਜਿਹੇ 'ਚ ਹੀ ਪੈਂਦੀ ਹੈ।
ਉਹ ਇੱਧਰ ਆ ਤਾਂ ਇੱਧਰ ਟਰੱਕਾਂ 'ਚ ਜਾਂਦੇ ਹੁੰਦੇ ਨੇ।
ਮ- ਮ- ਮਨਾਲੀ ਜਾਂ ਨੀ ਕਹਿੰਦੇ ਜਿਹਨੂੰ, ਮਰਮਾਲੀ ਕੀ ਹੋਵੇ, ਕੁੱਲੂ ਕੁੱਲੂ ਮਰਮਾਲੀ।
ਮਨਮਾਲੀ ਮਰਵਾਲੀ, ਅੱਛਾ ਕੁੱਲੂ ਮਰਵਾ
<laughs> ਵੇ ਆਪਾਂ ਤਾਂ ਦੋਨਾਂ ਨੂੰ ਨਾਂ ਨੀ ਲੈਣੇ ਆਉਂਦਾ।
ਬੁੱਚਾ ਨੂੰ ਕੁੱਲੂ ਮਰਵਾਲੀ
ਵੇ ਆਪਾਂ ਤਾਂ ਦੋਨਾਂ ਨੂੰ ਨਾਂ ਨੀ ਲੈਣਾ, ਦੋਨੇ ਬੌਲੇ ਆ।
ਨਾਂ ਨਹੀਂ ਲੈਣਾ ਦਾ ਬੰਦਾ ਤਾਂ ਪੜ੍ਹੇ ਲਿਖੇ ਨਾਂ ਲੈਂਦੇ ਆ।
ਪੜ੍ਹੇ ਹੋਈਏ ਫਿਰ ਆਪਾਂ ਕੁੱਲੂ ਮਰਵਾਲੀ ਥੋੜਾ ਕਹੀਏ। ਉਹ ਆ ਪੜ੍ਹੇ ਲਿਖੇ ਜੇ ਕਹਿੰਦੇ ਹੁੰਦੇ ਨੇਗੇ ਨਾ, ਮੈਂ ਉਹਨਾਂ ਨੂੰ ਲੈਣੇ ਆਉਂਦਾ।
ਹੋਰ ਉਹੀ ਤਾਂ ਗੱਲ ਹੈਗੀ। ਉੱਥੇ ਉਹ ਜਾਂਦੇ ਹੁੰਦੇ ਸਟੂਲੂ ਜੇ, ਸਟੂਲੇ ਜੇ ਬਣੇ ਜਿਹੜੇ ਆਪਣੇ ਇੱਧਰ, ਉਹ ਜਾਂਦੇ ਆ ਘੁੰਮਣ ਕੁੱਲੂ ਮਰਵਾਲੀ ਚ।
ਕਿਹੜੇ? ਕੁੱਲੂ ਮਰਵਾਲੀ ਚ ਤਾਈਓ ਜਾਂਦੇ ਨੇ ਨਾ ਉੱਧਰ ਫਿਰ।
ਹਾਂ,
ਕੀ ਕਰਨ ਜਾਂਦੇ ਨੇ ਉੱਧਰ?
ਉਹ ਆਹੀ ਜੱਫੀਆਂ ਪਾਉਣ ਜਾਂਦੇ ਇੱਧਰ, ਗਰਮੀ ਉੱਥੇ ਆ।
ਤਾਂ ਹੀ ਉਹਦਾ ਨਾਂ ਧਰਿਆ ਨਾ ਕੁੱਲੂ ਮਰਵਾਲੀ।
ਹਾਂ, ਕੁੱਲੂ ਮਰਵਾਲੀ।
ਅਜੀਬ ਜਿਹਾ ਨਾਂ ਆ ਹਨਾ ਵੀ।
ਉਹ ਭੈਣ ਦੇ ਖਾਸ ਨੂੰ ਤੇ ਕੁੱਲੂ ਮਰਵਾਲੀ
ਵੇ ਆਪਾਂ ਨੀ ਜਾਂਦੇ ਹੈਗੇ, ਆਪਾਂ ਫਿਰ ਉੱਥੇ ਨੀ ਜਾਂਦੇ।
ਉੱਥੇ ਨਹੀਂ ਜਾਂਦੇ, ਹੋਰ ਉੱਥੇ ਛਿੱਤਰ ਖਾ ਲਾਂਗੇ।
ਨਹੀਂ ਆ ਨਾ, ਕੋਈ ਹੋਰ ਹੋਊਗਾ।
ਹੁਣ ਬੱਸ ਵਾਲੇ ਨੂੰ ਐ ਕਹਾਂਗੇ ਵੀ ਹੁਣ ਬੱਸ ਵਾਲੇ ਨੂੰ ਐ ਕਹਾਂਗੇ ਅਸੀਂ ਤਾਂ ਵੀ ਉੱਥੇ ਆ ਕੁੱਲੂ
ਉਹੀ ਤਾਂ ਗੱਲ, ਬੱਸ ਵਾਲਾ ਫੜ ਕੇ ਬਾਬੂ ਥੱਲੇ ਲਾ ਦੂਗਾ।
ਬੱਸ ਵਾਲਾ ਕਹੂ ਥੱਲੇ ਚੱਲੋ ਭਾਈ। ਕਿਹੜੀ ਕੁੱਲ
ਕਿਹੜੀ ਹੈ ਕੁੱਲੂ ਮਰਵਾਲੀ, ਉੱਥੇ ਹੀ ਜਾਵੋ ਤੁਸੀਂ ਜਿਹਨੇ ਤੁਹਾਨੂੰ ਭੇਜਿਆ।
ਉਹੀ ਤਾਂ ਗੱਲ ਹੈਗੀ, ਮੈਂ ਤਾਂ ਛੱਤਰ ਖਾ ਲੂੰ ਉੱਥੇ, ਮੈਂ ਨਹੀਂ ਭਾਈ ਗਾਹਾਂ ਜਾ ਸਕਦਾ।
ਹਾਂ ਵੇ ਨਾ ਤਾਂ ਕੋਈ ਹੋਰ ਆ, ਮੈਨੂੰ ਲੈਣਾ ਨਹੀਂ ਆਉਂਦਾ ਜ਼ਹਿਰ ਦਾ ਕੁੱਲੂ ਮਰਵਾ ਮਰਵਾ ਲਈ ਲਈ ਮਰਾਲੀ ਇਹੋ ਜਿਹਾ ਕੁਛ ਗਾ ਜ਼ਹਿਰ ਹੋਇਆ ਦਾ।
ਤੇ ਕੁੱਲੂ ਮਰਵਾਣਾ ਤੁਸੀਂ ਇੱਥੇ ਮਰਵਾ ਲਓ ਸੌ ਰੁਪਏ, ਉੱਥੇ ਦੱਸ ਕੀ ਜ਼ਿਆਦਾ ਮਰਵਾਉਣਾ।
ਵੇ ਮਰਨਾ ਤੂੰ ਤਾਂ ਚੌੜ ਚ ਲੈ ਕੇ ਬਹਿ ਗਿਆ ਪੜਿਆ।
ਉਹੀ ਤਾਂ ਗੱਲ ਹੈ ਭੈਣ ਕੁੜੀ।
ਓਹੋ ਚੌੜ ਚ ਪਾ ਕੇ ਬਹਿ ਗਿਆ ਤੂੰ ਤਾਂ ਪੜਿਆ।
ਉਹੀ ਉਹੀ ਗੱਲ ਹੈ, ਉਹ ਗੱਲ ਉਹ ਭੈਣ ਉਧਰ ਨਾ ਹੀ ਇਹੋ ਜਿਹੇ ਨੇ।
ਉਹ ਛੱਡ ਪਰੇ, ਮਾਰ ਗੋਲੀ ਪਰੇ। ਚੱਲ ਆਪਾਂ ਉਹਦੇ ਸੂਏ ਚ ਹੀ ਨਾ ਆਵਾਂਗੇ ਆਪਣੇ।
ਹੂੰ। ਹੁਣ ਸਾਡੇ ਆਪਣੇ ਇੱਥੇ ਆਹ ਗੁਆਂਢੀਆਂ ਦਾ ਹੈਗਾ, ਇੱਕ ਦਿਨ ਠੋਕੂ ਹੈ, ਇੱਕ ਦਿਨ ਲਮਕੂ ਹੈ, ਦੇਖ ਨਾ ਤੇਰੇ ਕੰਜਰਾਂ ਦੇ।
ਹੋਰ ਕਿਆ। ਠੋਕੂ ਲਮਕੂ।
ਠੋਕੂ ਤੇ ਲਮਕੂ।
ਕਿਹੜਾ ਠੋਕੂ ਕਿਹੜਾ ਲਮਕੂ ਆ?
ਉਹ ਮੈਂ ਇੱਕ ਨਾ ਮੈਂ ਇੱਕ ਨਾ ਹਸਪਤਾਲ ਚ ਛਿੱਤਰ ਖਾ ਲਏ, ਉੱਥੇ ਉਹ ਖੜਾ ਜੇ ਕੇ ਉਹਦਾ ਪੱਕਾ ਸੀ ਮੂੰਹ।
ਹਾਂ।
ਉਹ ਨਰਸ ਕਹਿੰਦੀ ਵੀ ਨਾਂ ਲਿਖਿਆ, ਮੈਂ ਕਿਹਾ ਠੋਕੂ। ਦੂਜਾ ਖੜਾ ਸੀ, ਮੈਂ ਕਿਹਾ ਲਮਕੂ।
ਉਹਨੇ ਐ ਨੀ ਪੁੱਛਿਆ ਕੀ ਠੋਕਦਾ।
ਉਹ ਮੈਂ ਹੁਣ ਦੱਸ ਕੀ ਇੰਨਾ ਤਾਂ ਕਹਿ ਨਹੀਂ ਤਾਂ ਮੈਂ ਤਾਂ ਉਹਨੇ ਫੜ ਕੇ ਡੇਗ ਲਿਆ। ਲੈ ਇੱਧਰ ਦੀ ਟੀਕਾ ਜਿਹਾ, ਮੈਂ ਤਾਂ ਸਰੰਜਾਂ ਜਿਹੀਆਂ ਉਹ ਲੱਟ ਜੇ ਚੈੱਕ ਕਰਨ ਵਾਲਾ ਹੁੰਦਾ, ਮੇਰੇ ਤਾਂ ਚਿੱਤਰੀ ਚਿੱਤਰ ਕੁੱਟ ਉਹਨਾਂ ਨਾਲ।
ਅੱਛਾ।
ਹਾਂ, ਅਖੇ ਕੋਈ ਨਾ ਬੰਦੇ ਤਰਿਆ ਹੋਇਆ, ਮੈਂ ਕਹਿੰਦੇ ਮਾਂ ਪਿਓ ਤੇ ਮਰ ਜਾ ਕੇ ਮੇਰੇ ਸਾਲਾ ਨਹੀਂ ਤਰਿਆ।
ਹਾਂ ਕਿ ਜਿਨ੍ਹਾਂ ਨੇ ਧਰਿਆ ਨਾ।
ਹਾਂ, ਉਹੀ ਤਾਂ ਗੱਲ ਹੈ।
ਨਾਲੇ ਲਮਕੂ ਉਹ ਕਿਉਂ, ਮੈਂ ਉਹ ਕੀ ਲਮਕਾਉਂਦਾ ਤੇ ਕੀ ਲਮਕਦਾ ਉਹਦੇ।
ਹਾਂ, ਦੇਖ ਨਾ ਤੇਰੇ ਉਹ ਇੱਥੇ ਉਹ ਇੱਥੇ ਆ ਗਿਆ ਕਿ ਇਹਨਾਂ ਕੋਈ ਆ ਕੇ ਵੀ ਤੇ ਸ਼ਾਦੀ ਕਰਵਾਵਾਂਗੇ ਇਹਨਾਂ ਨਾਲ। ਮੈਂ ਕਿਹਾ ਭਾਈ ਤੁਹਾਨੂੰ ਸੰਗ ਸ਼ਰਮ ਆਇਆ ਮਾੜੀ ਮੋਟੀ?
ਹੂੰ,
ਕਹਿੰਦੇ ਕਿਵੇਂ? ਕਹਿੰਦੇ ਇਹ ਤਾਂ ਕਾਰਡ ਸਪਾਈ ਬੈਠੇ, ਕਾਰਡ ਸਪਾਉਣ ਨੂੰ ਤਿਆਰ ਹੋਏ ਬੈਠੇ ਆ। ਮੈਂ ਕਿਹਾ ਪਹਿਲਾਂ ਤੁਹਾਨੂੰ ਕਾਰਡ ਵਾਲਾ ਛਿੱਤਰ ਮਾਰੂਗਾ। ਮੈਂ ਕਿਹਾ ਕਾਰਡ ਤੇ ਐਂ ਕੀ ਨਾਂ ਲਿਖਿਆਉਂਗਾ? ਐਂ ਲਿਖਾਉਂਗਾ ਠੋਕੂ ਤੇ ਲਮਕੂ। ਮੈਂ ਕਿਹਾ ਸਾਰੇ ਤੁਹਾਡੇ ਰਿਸ਼ਤੇ ਟੁੱਟਣਗੇ ਜੋ ਇਹ ਨਾਂ ਲਿਖਿਆਉਂਗੇ ਨਾ।
ਹੋਰ।
ਮੈਂ ਕਿਹਾ ਬਾਬਾ ਕੋਈ ਉਹ ਤੁਹਾਨੂੰ ਉਹ ਕਰੇ ਵੀ ਚੋਦੇ ਨਾਂ ਧਰਨ ਦੇ ਹੋਏ ਆ ਨਾ।
ਹਾਂ
ਸਾਡਾ ਇਹ ਜਾਂ ਕੱਦੂ ਸੁੱਖਾ ਰੰਗਾ ਦੇਖ ਕਿੱਡੇ ਤਕੜੇ ਭਾਵੇਂ ਮਿਰਜ਼ੇ ਰਾਂਝਾ ਵਰਗੇ ਨਾਂ ਆਗੇ।
ਹਾਂ।
ਹੂੰ, ਇੱਕ ਨੰਬਰ ਨਾਂ ਜਮਾ। ਉਹ ਚੱਲ ਮੈਂ ਤਾਂ ਤੂੰ ਆਪਾਂ ਤਾਂ ਹੋਰ ਹੀ ਗੱਲਾਂ ਛੇੜ ਕੇ ਬਹਿ ਗਏ।
ਹੋਰ ਆਪਾਂ ਤਾਂ ਉਹ ਲੈ ਬੜੇ ਹੋਰ ਹੀ।
ਉਹ ਚੱਲ ਦਸ ਮਿੰਟ ਹੱਸ ਖੇਡ ਲੈ। ਹੂੰ।
ਹਾਂ ਚੱਲ ਇੰਨੇ ਚ ਬੰਦੇ ਦਾ ਮਨ ਹੋਰ ਹੋ ਜਾਂਦਾ।
ਉਹ ਬੰਦਾ ਦਾ ਭੈਣ ਉਹਦਾ ਤੀਵੀਂ ਨੂੰ ਦੇਖ ਕੇ ਇੱਥੇ ਜਮਾ ਭੈਣ ਦਾ ਜਮਾਂ ਫੁੱਲ ਵਾਂਗੂ ਖੜ ਜਾਂਦਾ ਗਾ।
ਤੀਵੀਂ ਨੂੰ ਦੇਖ ਕੇ ਤਾਂ ਮੁਰਦਾ ਪਿਆ ਵੀ ਉੱਠ ਖੜਦਾ।
ਹਾਂ, ਇੱਕ ਨਾ ਮੈਂ ਇੱਥੇ ਨੱਚਦਾ ਫਿਰਾਂ, ਇੱਥੇ ਜੰਗੀਰ ਆ ਗਿਆ ਭੈਣ ਦਾ, ਮੈਂ ਤਾਂ ਜਮਾ ਦੇਖ ਕੇ ਮੈਂ ਲੱਗੇ ਵੀ ਪੱਤੀ ਛੱਡ ਕੇ ਭੱਜਾਂ, ਫਾਹਾ ਲੈ ਕੇ ਮਰ ਜਾ। ਇਹ ਸੜਿਆ ਗੰਦ ਲਿਆਂਦਾ ਕਾਲੇ ਮੂੰਹ ਵਾਲਾ ਮਾਰ ਤੇ ਮੇਰੇ ਸਾਕਣਾ ਨੇ ਜੇ ਮੈਂ ਇੱਥੇ ਪਤਾ ਨੀ ਕਿੱਧਰੋਂ ਜਾਂਦਾ ਜਾਂਦਾ ਖੜ ਗਿਆ।
ਕਿਉਂ? ਹਾਂ।
ਮੈਂ ਕਿਹਾ ਮੈਂ ਨਾਂ ਤੇਰਾ ਨਾਂ ਕੀ? ਉਹ ਕਹਿੰਦਾ ਮੇਰਾ ਨਾਂ ਜੰਗੀਰ। ਕਾਲੇ ਕਾਲੇ ਹੱਥ ਉਹਦੇ।
ਓਹੋ ਹੈ ਵੇ ਸੁੱਖਾ ਸੱਚੀ ਕੁੜੀ ਲੈ ਕੇ ਭੱਜ ਗਿਆ।
ਉਹ ਸੁੱਖਾ ਤਾਂ ਭੱਜ ਗਿਆ, ਤਾਂ ਹੀ ਤਾਂ ਹੁਣ ਇੱਥੇ ਉਹ ਆਉਂਦਾ ਨੀਗਾ ਆ ਸਾਰਾ ਕੁ-
ਨਹੀਂ ਤੇਰੇ ਨਾਲ ਤਾਂ ਪੱਕੀ ਆੜੀ ਉਹਦੀ।
ਹੋਰ ਮੈਂ ਹੁਣ ਦੱਸ ਕੀ ਦੱਸਾਂ ਹੁਣ
ਮੈਂ ਪਹਿਲਾਂ ਮੇਰਾ ਇਰਾਦਾ ਸੀਗਾ
ਉਹਦੇ ਨਾਲ ਭੱਜਣ ਦਾ।
ਓਹੋ ਭੱਜਣ ਦਾ ਕਾਹਨੂੰ, ਫਰੈਂਡਸ਼ਿਪ ਬਣਨ ਦਾ।
ਹਾਂ, ਸੁੱਖੇ ਨਾਲ।
ਆਹੋ ਫਿਰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਉਹਦੀ ਤਾਂ ਬਣਦੀ ਹੈ ਚਰਨੋਂ ਨਾਲ, ਚਰਨੋਂ ਨੂੰ ਲੈ ਕੇ ਭੱਜ ਗਿਆ।
ਵਧੀਆ ਰਹੀ, ਫੇਰ ਰੰਡੀ ਦੀ ਰੰਡੀ ਹੋ ਜਾਂਦੀ ਹੁਣ।
ਹੋਰ ਮੈਂ ਤਾਂ ਫੇਰ ਉਸ ਚੁਰਾਹੇ ਤੇ ਆ ਜਾਂਦੀ।
ਕੰਮ ਤਾਂ ਮੇਰੇ ਤਈਂ ਆਉਣਾ, ਹੋਰ ਨੀ ਮੇਰੇ ਕੋਈ ਆਉਂਦਾ।
ਕੰਮ ਤਾਂ ਮੈਂ ਹੀ ਆਉਣਾ ਹੈ, ਫਿਰ ਤੂੰ ਤਾਂ ਆਪ ਹੁਣ ਕੁੱਲੂ ਮਰਵਾਉਣ ਮਰਵਾਈ ਨਹੀਂ ਆਉਣ ਫਿਰਦੀ ਸੀ।
ਕੁੱਲੂ ਦੇ ਮਰਵਾਉਣ ਨੂੰ ਉਹੀ ਗੱਲ ਆ ਗਈ ਫਿਰ। ਨਾ ਮੈਂ ਦੁਬਾਰੋਂ ਪਤਾ ਕਰੂੰਗੀ, ਲਿਖ ਕੇ ਲਿਆਉਂ ਪਰਚੀ ਤੇ
ਵੀ ਕੀ ਨਾਂ ਹੈਗਾ, ਪੱਕਾ ਨਾਂ ਲਿਖਵਾ ਕੇ ਆਈ, ਫਿਰ ਆਪਾਂ ਕਿਸੇ
ਵੀ ਭਾਈ ਅਸੀਂ ਕਹਿੰਦੇ ਫਿਰਦੇ ਆ ਕੁੱਲੂ ਮਰਵਾਲੀ, ਇੱਥੇ ਕੁੱਲੂ ਮਰਵਾਲੀ ਆ ਜਾਂ ਕੋਈ ਹੋਰ ਗਾ, ਦੇਸ਼ ਦਾ ਨਾਂ ਦੱਸ ਦੋ।
ਕੁੱਲੂ। ਹਾਂ, ਅਸੀਂ ਹੋਰ ਨਾ ਆਹ ਪਰਚੀ ਤੇ ਲਿਖਿਆ ਕੇ ਆਪਾਂ
ਵੀ ਜਿੱਥੇ ਬਰਫ਼ ਡਿੱਗਦੀ ਹੈ ਲੋਕ ਚੱਕ ਚੱਕ ਕੇ ਐਂ ਸਿੱਟਦੇ ਨੇ, ਅਸੀਂ ਜਾਣਾ।
ਉੱਤੇ ਸਿੱਟਦੇ ਨੇ ਆ ਬਸ ਵੀ ਅਸੀਂ ਤਾਂ ਉੱਥੇ ਬਰਫ਼ ਸਿੱਟਣੀ ਜਾ ਕੇ ਤੇ ਨਾਲੇ ਉੱਥੇ ਮਾੜਾ ਜਿਹਾ ਖੱਬਾ ਜਾਓ।
ਨਾ ਮੇਰੇ ਤਾਂ ਸ਼ੌਂਕ ਆ, ਮੈਂ ਤਾਂ ਬਸ ਇਕੱਠੀ ਕਰਕੇ ਐਂ ਬਰਫ਼ ਐਂ ਸਿੱਟੂੰਗੀ।
ਹਾਂ, ਚਲ ਆ ਜਾ ਫਿਰ, ਮਾੜਾ ਜਿਹਾ ਮੇਰੀ ਗੱਲ ਸੁਣ ਲੈ, ਖੱਬਲ ਮੈਂ ਆਪੇ ਛੱਡ ਦੂੰ।
ਹਾਂ
ਆ ਜਾ ਮਾੜਾ ਜਿਹਾ ਪੱਧਰ ਹੋ ਜਾ ਅੱਗੇ।
ਵੇ ਬਸ ਵੇ ਬਹੁਤ ਵੇ ਬੜਾ ਗਰਮੀ ਆ।
ਓਏ ਆ ਜਾ, ਹੁਣ ਬਹੁਤ ਟਾਈਮ ਹੋ ਗਿਆ। ਓਏ ਗਰਮੀ ਨੂੰ ਮੇਰੀ ਹੁਣ ਕੁਛ ਨਹੀਂ ਹੁੰਦਾ ਹੁੰਦਾ ਇਹ ਗਰਮੀ 'ਚ ਹੀ ਇਹਦਾ ਸਮਾਨ ਤਾਂ ਚੱਲਦਾ ਹੀ ਚਾਹੀਦਾ ਹੈਗਾ। ਫਿਰ ਹੁਣ ਭਾਵੇਂ ਤਾਂ ਗਰਮੀ ਸਰਦੀ ਤਾਂ ਆਉਂਦੀ ਰਹਿੰਦੀ ਹੈ।
ਹੁਣ ਕਿੱਧਰ ਜਾਏਗਾ?
ਉਹ ਇੱਧਰ ਤਾਂ ਬੰਦੇ ਫਿਰਦੇ ਕੋਈ ਦੇਖਣਾ ਵੀ ਇੱਧਰ ਕੁਛ ਇੱਧਰ ਉੱਲੀ ਹੋ ਜਾ।
ਹੁਣ ਕਿੱਧਰ ਜਾਏਗਾ? ਆਏ ਹਾਏ, ਤੂੰ ਤਾਂ ਕਮਰੇ ਨੂੰ ਵੀ ਜਿੰਦਾ ਲਾਈ ਬੈਠਾ ਵੀ ਕਿਤੇ ਵੜ ਨਾ ਜਾਵੇ ਕੋਈ ਅੰਦਰ।
ਆ ਜਾ ਆ ਜਾ। ਮੇਰੇ ਉਹ ਮੇਰਾ ਤਾਂ ਦੁਬਾਰੇ ਜੀ ਜਾ ਕਰਿਆ, ਚਾਬੀ ਮੈਂ ਘਰੇ ਭੁੱਲਿਆ ਆ। ਆਪਾਂ ਇਸ ਵਾਸਤੇ ਜਮਾ ਜੀ ਲੱਗ ਗਿਆ ਪੂਰਾ। ਓਏ ਹਾ ਹਾ।
ਵੇ ਚੱਲ ਇੰਨੇ ਚ ਮਨ ਖੁਸ਼ ਜਾ ਹੋ ਗਿਆ ਹੱਸ।
ਆ ਜਾ ਆ ਜਾ। ਆਹ, ਕਿਉਂ? ਆਹ ਆਹ
ਵੇ ਚੱਲ ਛੱਡ ਪਰੇ, ਗਰਮੀ ਆ, ਧੁੱਪ ਬਹੁਤ ਆ ਉਰੇ।
ਓਏ ਆ ਜਾ ਹੁਣ, ਆ ਜਾ ਆ ਜਾ ਆ ਜਾ ਆ ਜਾ। ਮੇਰੀ ਗੱਲ ਸੁਣ ਲਾ।
ਹਾਂ
ਇੱਧਰ ਜੇ ਕੋਈ ਪੁੱਛਣ ਦੱਸਣ ਲੱਗਿਆ ਨਾ ਕਦੇ ਤਾਂ ਇੱਧਰ ਮੈਂ ਮਾੜਾ ਜਿਹਾ ਚਾਹ ਫੜਾ ਕੇ ਖੇਤ ਆਪਦੇ, ਜਿੱਥੇ ਕੋਈ ਨਹੀਂ ਪੁੱਛਦਾ ਕਿਹਦਾ ਖੇਤ ਹੈ ਕਿੱਥੇ।
ਹਾਂ,
ਕਦੀ ਮੈਂ ਤਾਂ ਕੁੱਲੂ ਮਰਵਾਲੀ ਜਾਣਾ ਸੀਗਾ, ਤੂੰ ਹੋਰ ਪੰਗੇ ਨਾ ਲੈਂਦੇ ਛੇੜਦੇ ਲੁੱਚੀ ਇੱਧਰ ਭੈਣ ਦਾ ਸਾਰਾ ਏਰੀਆ।
ਚੰਗਾ। ਨਹੀਂ ਆਹੋ ਚੱਲ ਫਿਰ ਮੈਂ ਹੀ ਲੰਘ ਜਾਨੀ ਆਂ।
ਚੱਲ ਫਿਰ ਤੂੰ ਆਈਂ ਟੱਪ ਜਾ ਹੁਣ ਲੈ ਪਰ ਲੰਘ ਜਾ, ਪਿੱਛੇ ਮੁੜ ਕੇ ਨਾ ਝਾਕੀ।
ਚੰਗਾ ਚੰਗਾ।
ਹੋਰ ਗਿਓ ਇਹੋ ਜਿਹੇ ਨਾਂ ਲੈਂਦੀਆਂ ਵੀ ਕੁੱਲੂ ਮਰਵਾਣੀ, ਤੁਸੀਂ ਕੁੱਲੂ ਦੋ ਵਾਰੀ ਮਰਵਾ ਤਾ ਗਈ। ਉਹ ਦੱਸ ਕੀ ਚਾਹੀਦਾ। ਚੱਲ ਹੁਣ ਪੈਣਾ ਮੈਂ ਵੀ ਜਾ ਕੇ।